ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਨਵੇਂ ਨਗਰ ਦਾ ਨਾਮ ਸ਼੍ਰੀ ਗੁਰੂ ਹਰਗੋਬਿੰਦਪੁਰਾ ਰੱਖਣਾ। ਯੁੱਧ ਵਿੱਚ ਸੂਰਮਿਆਂ ਦੇ ਬਹੁਤ ਘੋੜਿਆਂ ਦੇ ਮਰ ਜਾਣ ਕਰਕੇ ਗੁਰੂ ਜੀ ਨੇ ਚੰਗੇ ਤੇਜ਼ ਬਲਵਾਨ ਘੋੜੇ ਖਰੀਦ ਕੇ ਆਪਣੇ ਯੋਧਿਆਂ ਨੂੰ ਸਵਾਰੀ ਕਰਨ ਵਾਸਤੇ ਦਿੱਤੇ। ਹੋਰ ਵੀ ਦੂਰ ਦੂਰ ਤੱਕ ਗੁਰੂ ਜੀ ਨੇ ਸਿੱਖਾਂ ਨੂੰ ਹੁਕਮਨਾਮੇ ਦਿੱਤੇ ਕਿ ਜਿਹੜਾ ਸਿੱਖ ਚੰਗੇ ਤੋਂ ਚੰਗਾ ਘੋੜਾ ਲਿਆਵੇਗਾ, ਉਸ ਨੂੰ ਉਸ ਦਾ ਮੁੱਲ ਅਤੇ ਸਾਡੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਇਸ ਹੁਕਮ ਅਨੁਸਾਰ ਗੁਰੂ ਕੇ ਸਿੱਖ ਘੋੜੇ ਲੈ ਕੇ ਹਾਜ਼ਰ ਹੋਣ ਲੱਗੇ। ਇੱਕ ਵਾਰ ਪੱਛਮ ਦਿਸ਼ਾ ਦੀ ਸੰਗਤ ਦੇ ਨਾਲ ਭਾਈ ਸੁਭਾਗਾ ਗੁਰੂ ਜੀ ਦੀ ਕਾਰ ਭੇਟ ਦੇ ਬਹੁਤ ਬਲਵਾਨ ਪੰਜ ਘੋੜੇ ਲੈ ਕੇ ਹਾਜ਼ਰ ਹੋਇਆ। ਗੁਰੂ ਜੀ ਨੇ ਭਾਈ ਸੁਭਾਗੇ ਉੱਤੇ ਪ੍ਰਸੰਨਤਾ ਪ੍ਰਗਟ ਕੀਤੀ ਤੇ ਇੱਕ ਘੋੜਾ ਆਪਣੀ ਸਵਾਰੀ ਵਾਸਤੇ ਰੱਖ ਕੇ ਇੱਕ ਭਾਈ ਬਿਧੀ ਚੰਦ ਨੂੰ ਬਖਸ਼ ਦਿੱਤਾ, ਇੱਕ ਬਾਬਾ ਗੁਰਦਿੱਤਾ ਜੀ ਨੂੰ ਗੋਇੰਦਵਾਲ ਭੇਜ ਦਿੱਤਾ ਤੇ ਇੱਕ ਪੈਂਦੇ ਖਾਂ ਨੂੰ ਇੱਕ ਕਰਤਾਰਪੁਰ ਭੇਜ ਦਿੱਤਾ। ਪੰਜਵਾਂ ਘੋੜਾ ਜੋ ਪਿੱਛੇ ਰਹਿ ਗਿਆ, ਉਹ ਗੁਰੂ ਜੀ ਨੇ ਤਬੇਲੇ ਵਿੱਚ ਰੱਖ ਲਿਆ। ਇੱਕ ਦਿਨ ਗੁਰੂ ਜੀ ਨੇ ਦੀਵਾਨ ਵਿੱਚ ਬੈਠੇ ਸਿੱਖਾਂ ਪ੍ਰਤੀ ਕਿਹਾ ਕਿ ਕੋਈ ਸਿੱਖ ਸਾਨੂੰ Japji Sahib ਦਾ ਪਾਠ ਲਗਾ ਮਾਤਰਾ ਸਾਹਿਤ ਸ਼ੁੱਧ ਪੜ੍ਹ ਕੇ ਸੁਣਾਵੇ, ਅਸੀਂ ਉਸ ਨੂੰ ਮਨਵਾਂਛਿਤ ਪਦਾਰਥ ਦਿਆਂਗੇ। ਗੁਰੂ ਜੀ ਦਾ ਬਚਨ ਸੁਣ ਕੇ ਇੱਕ ਭਾਈ ਗੋਪਾਲ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜੇ ਆਪ ਮੇਰੇ ਉੱਪਰ ਕਿਰਪਾ ਕਰੋ ਤਾਂ ਮੈਂ ਆਪ ਜੀ ਨੂੰ Japji Sahib ਦਾ ਸ਼ੁੱਧ ਪਾਠ ਸੁਣਾਉਂਦਾ ਹਾਂ। ਉਸ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਆਪਣੇ ਸਾਹਮਣੇ ਇੱਕ ਚੰਗੇ ਆਸਣ ਉੱਤੇ ਉਸ ਨੂੰ ਬਿਠਾਲ ਕੇ ਪਾਠ ਸੁਣਾਉਣ ਵਾਸਤੇ ਕਿਹਾ। ਭਾਈ ਗੋਪਾਲ ਨੇ ਆਸਣ ਉੱਤੇ ਚੌਂਕੜੀ ਮਾਰ ਕੇ ਇੱਕ ਓੰਕਾਰ ਸਤਿਨਾਮ ਤੋਂ ਪਾਠ ਆਰੰਭ ਕਰ ਦਿੱਤਾ। ਗੁਰੂ ਜੀ ਅਤੇ ਹੋਰ ਸਭ ਸੰਗਤ ਬੜੇ ਪ੍ਰੇਮ ਨਾਲ ਧਿਆਨ ਨੀਵੇਂ ਕਰਕੇ ਪਾਠ ਸੁਣਨ ਲੱਗੀ। ਭਾਈ ਗੋਪਾਲ ਨੇ ਮੰਗਲਾਚਰਨ ਤੋਂ ਉਪਰੰਤ 6 ਪੌੜੀਆਂ ਦਾ ਪਾਠ ਕਰਕੇ ਜੇ ਜੁਗ ਚਾਰੇ ਆਰਜਾ ਪੜ੍ਹ ਕੇ ਫਿਰ 4 ਪੌੜੀਆਂ ਸਰਵਣ ਅਤੇ 4 ਮੰਨਣ ਦੀਆਂ ਪੜ੍ਹ ਕੇ ਪੰਜ ਪ੍ਰਵਾਨ ਦੀ ਪੌੜੀ ਪੜ੍ਹੀ। ਉਪਰੰਤ 3 ਪੌੜੀਆਂ ਅਸੰਖ ਦੀਆਂ ਪੜ੍ਹ ਕੇ ਭਰੀਏ ਹੱਥ ਪੈਰ ਤਣ ਦੇਹ ਦਾ ਪੜ੍ਹਨਾ ਕੀਤਾ। ਇੱਥੋਂ ਤੱਕ ਪਾਠ ਸੁਣ ਕੇ ਗੁਰੂ ਜੀ ਨੇ ਵਿਚਾਰਿਆ ਕਿ ਇਹ ਮਹਾਪਵਿੱਤਰ ਜਪ ਦੇ ਪਾਠ ਬਦਲੇ ਇਸ ਨੂੰ ਦੇਣ ਵਾਸਤੇ ਕੇਵਲ ਗੁਰਗੱਦੀ ਹੀ ਯੋਗ ਪਦਾਰਥ ਹੈ। ਪਾਠ ਦੇ ਭੋਗ ਉਪਰੰਤ ਉਹੀ ਇਸ ਨੂੰ ਅਰਪਣ ਕਰ ਦੇਣੀ ਯਥਾਰਥ ਹੋਵੇਗੀ। ਜਦ ਭਾਈ ਗੋਪਾਲ ਨੇ 38ਵੀਂ ਪੌੜੀ ਦੀ ਅੰਤਮ ਤੁਕ ਨਾਨਕ ਨਦਰੀ ਨਦਰ ਨਿਹਾਲ ਪੜ੍ਹੀ ਤਾਂ ਗੁਰੂ ਜੀ ਨੇ ਉਸ ਨੂੰ ਤਿਲਕ ਦੇਣ ਵਾਸਤੇ ਆਪਣਾ ਗੋਡਾ ਚੁੱਕਿਆ। ਇੱਧਰ ਭਾਈ ਗੋਪਾਲ ਨੂੰ ਜੋ ਇੱਕ ਮਨ ਹੋ ਕੇ ਪਾਠ ਕਰ ਰਿਹਾ ਸੀ, ਫੁਰਨਾ ਫੁਰਿਆ ਕਿ ਜੇਕਰ ਮੈਨੂੰ ਗੁਰੂ ਜੀ ਇਸ ਸ਼ੁੱਧ ਪਾਠ ਬਦਲੇ ਪ੍ਰਸੰਨ ਹੋ ਕੇ ਉਹਨਾਂ ਪੰਜਾਂ ਕੀਮਤੀ ਘੋੜਿਆਂ ਵਿੱਚੋਂ ਇੱਕ ਉਹ ਘੋੜਾ ਬਖਸ਼ ਦੇਣ ਜਿਹੜਾ ਆਪ ਜੀ ਨੇ ਤਬੇਲੇ ਵਿੱਚ ਰੱਖ ਲਿਆ ਸੀ, ਉਹ ਆਪ ਜੀ ਇਹ ਘੋੜਾ ਸੁਨਹਿਰੀ ਜੀਨ ਸਮੇਤ ਹੀ ਦੇ ਦੇਣ ਤਾਂ ਉਸ ਉੱਤੇ ਚੜ੍ਹ ਕੇ ਮੈਨੂੰ ਬਹੁਤ ਖੁਸ਼ੀ ਹੋਵੇਗੀ। ਪਰ ਜਦ ਭਾਈ ਗੋਪਾਲ ਨੇ ਵੇਖਿਆ ਗੁਰੂ ਜੀ ਉੱਠਣ ਲੱਗੇ ਹਨ ਤਾਂ ਉਸਨੇ ਵਿਚਾਰਿਆ ਕਿ ਆਪ ਜੀ ਸ਼ਲੋਕ ਸੁਣਨ ਤੋਂ ਪਹਿਲਾਂ ਹੀ ਚਲੇ ਚੱਲੇ ਹਨ, ਹੁਣ ਮੈਨੂੰ ਕੁਝ ਨਹੀਂ ਦੇਣਗੇ। ਅੰਤਰਜਾਮੀ ਗੁਰੂ ਜੀ ਨੇ ਉਸਦੇ ਮਨ ਦਾ ਫੁਰਨਾ ਜਾਣ ਕੇ ਕਿਹਾ, ਭਾਈ ਗੋਪਾਲ, ਤੂੰ ਕਿਹੜੀ ਤੁੱਛ ਚੀਜ਼ ਲੈਣ ਵਾਸਤੇ ਇੱਛਾ ਕਰ ਲਈ ਹੈ? ਅਸੀਂ ਤਾਂ ਤੈਨੂੰ ਗੁਰੂ ਨਾਨਕ ਸਾਹਿਬ ਦੀ ਗੱਦੀ ਦੇਣ ਵਾਸਤੇ ਉੱਠਣ ਲੱਗੇ ਸੀ, ਪਰ ਅੱਛਾ, ਹੁਣ ਵੀ ਤੇਰਾ ਜਨਮ ਮਰਨ ਕੱਟਿਆ ਗਿਆ ਹੈ। ਇਸ ਸਮੇਂ ਤੂੰ ਆਪਣਾ ਮਨ ਇੱਛਤ ਘੋੜਾ ਲੈ ਕੇ ਆਪਣੇ ਮਨ ਦੀ ਖੁਸ਼ੀ ਕਰ ਲੈ। ਇਸ ਤਰ੍ਹਾਂ ਗੁਰੂ ਜੀ ਨੇ ਸ੍ਰੀ ਜਪੁਜੀ ਤਥਾ gurbani ਦੇ ਸ਼ੁੱਧ ਪਾਠ ਦਾ ਮਹਾਤਮ ਸਿੱਖਾਂ ਨੂੰ ਨਿਸ਼ਚੈ ਕਰਾਇਆ। ਸ੍ਰੀ ਗੁਰੂ ਜੀ ਪਾਸੋਂ ਵਿਦਾ ਹੋ ਕੇ ਕੁਝ ਸੰਗਤ ਨੇ ਅੰਮ੍ਰਿਤਸਰ ਆਣ ਕੇ ਇਸ਼ਨਾਨ ਕੀਤਾ। ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਪਰਸ਼ਨ ਕਰਕੇ ਫਿਰ ਤਰਨ ਤਾਰਨ ਜਾ ਇਸ਼ਨਾਨ ਕੀਤੇ ਅਤੇ ਫਿਰ ਬਾਬਾ ਬੁੱਢਾ ਜੀ ਦੇ ਦਰਸ਼ਨ ਕਰਨ ਵਾਸਤੇ ਉਹਨਾਂ ਪਾਸ ਬੀੜ ਸਾਹਿਬ ਚਲੇ ਗਏ। ਜਦੋਂ ਬਾਬਾ ਜੀ ਨੇ ਪੁੱਛਿਆ ਕਿ ਸੰਗਤ ਕਿੱਥੋਂ ਆਈ ਹੈ ਤਾਂ ਉਹਨਾਂ ਨੇ ਦੱਸਿਆ ਕਿ ਬਿਆਸਾ ਨਦੀ ਦੇ ਕਿਨਾਰੇ ਇੱਕ ਰੁਹੇਲਾ ਪਿੰਡ ਹੈ, ਉੱਥੇ ਗੁਰੂ ਜੀ ਨੇ ਤੁਰਕਾਂ ਨਾਲ ਯੁੱਧ ਕਰਕੇ ਅਨੇਕਾਂ ਨੂੰ ਜਮਧਾਮ ਨੂੰ ਭੇਜ ਕੇ ਇੱਕ ਨਵਾਂ ਨਗਰ ਵਸਾਇਆ ਹੈ। ਅਸੀਂ ਉੱਥੋਂ ਗੁਰੂ ਜੀ ਦੇ ਦਰਸ਼ਨ ਕਰਕੇ ਆਏ ਹਾਂ। ਇਹ ਗੱਲ ਸੁਣ ਕੇ ਬਾਬਾ ਬੁੱਢਾ ਜੀ ਨੇ ਭਾਈ ਗੁਰਦਾਸ ਨੂੰ ਕਿਹਾ ਕਿ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਮਨ ਬਹੁਤ ਉਤਾਵਲਾ ਹੋ ਰਿਹਾ ਹੈ, ਚਲੋ ਗੁਰੂ ਜੀ ਦੇ ਦਰਸ਼ਨ ਕਰੀਏ। ਇਹ ਵਿਚਾਰ ਕਰਕੇ ਸ਼੍ਰੀ ਬੁੱਢਾ ਜੀ ਅਤੇ ਭਾਈ ਜੋਧ ਅਜੀਤਾ ਅਤੇ ਜੀਵਾ ਨੂੰ ਨਾਲ ਲੈ ਕੇ ਬਿਆਸਾ ਕਿਨਾਰੇ ਪਹੁੰਚ ਗਏ। ਗੁਰੂ ਜੀ ਦੀਵਾਨ ਵਿੱਚ ਬੈਠੇ ਰਬਾਬੀਆਂ ਦਾ ਕੀਰਤਨ ਸੁਣ ਰਹੇ ਸਨ। ਜਦ ਆਪ ਜੀ ਨੂੰ ਪਤਾ ਲੱਗਾ ਕਿ ਬਾਬਾ ਜੀ ਅਤੇ ਭਾਈ ਗੁਰਦਾਸ ਜੀ ਆਏ ਹਨ ਤਾਂ ਆਪ ਜੀ ਨੇ ਭਾਈ ਬਿਧੀ ਚੰਦ ਨੂੰ ਕਿਹਾ ਕਿ ਕੁਝ ਸਿੱਖਾਂ ਨੂੰ ਨਾਲ ਲੈ ਕੇ ਬਾਬਾ ਜੀ ਨੂੰ ਸਤਿਕਾਰ ਵਜੋਂ ਅੱਗੋਂ ਮਿਲ ਕੇ ਲੈ ਆਵੋ। ਜਦ ਭਾਈ ਬਿਧੀ ਚੰਦ ਜੀ ਬਾਬਾ ਜੀ ਨੂੰ ਲੈ ਕੇ ਦੀਵਾਨ ਵਿੱਚ ਆਏ ਤਾਂ ਗੁਰੂ ਜੀ ਨੇ ਉੱਠ ਕੇ ਬਾਬਾ ਜੀ ਨੂੰ ਸਤਿਕਾਰ ਨਾਲ ਆਪਣੇ ਪਾਸ ਬਿਠਾ ਕੇ ਸੁੱਖ ਸਾਂਦ ਪੁੱਛੀ ਅਤੇ ਪ੍ਰਸ਼ਾਦ ਪਾਣੀ ਦੀ ਸੇਵਾ ਕਰਵਾਈ। ਦੂਸਰੇ ਦਿਨ ਇਸ਼ਨਾਨ ਪਾਣ ਕਰਕੇ ਬਾਬਾ ਜੀ ਅਤੇ ਭਾਈ ਗੁਰਦਾਸ ਜੀ ਸਿੱਖਾਂ ਨੂੰ ਨਾਲ ਲੈ ਕੇ ਜਦ ਸਾਰਾ ਸ਼ਹਿਰ ਵੇਖ ਕੇ ਗੁਰੂ ਜੀ ਪਾਸ ਆਣ ਕੇ ਉਸਦੀ ਉਪਮਾ ਕਰਨ ਲੱਗੇ ਤਾਂ ਭਾਈ ਬਿਧੀ ਚੰਦ ਨੇ ਕਿਹਾ ਕਿ ਬਾਬਾ ਜੀ, ਇਸ ਨਵੇਂ ਸ਼ਹਿਰ ਦਾ ਅਜੇ ਨਾਮ ਕੋਈ ਨਹੀਂ ਰੱਖਿਆ, ਪਿਛਲਾ ਨਾਮ ਇਸ ਦਾ ਮੇਟ ਦਿੱਤਾ ਹੈ। ਭਾਈ ਬਿਧੀ ਚੰਦ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ ਕਿ ਇਸ ਦਾ ਨਾਮ ਬਾਬਾ ਜੀ ਹੀ ਰੱਖਣਗੇ। ਤਾਂ ਜਦ ਬਾਬਾ ਜੀ ਨੇ ਕਿਹਾ, ਜਿਸ ਤਰ੍ਹਾਂ ਆਪ ਜੀ ਦੇ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਦੇ ਵਸਾਏ ਹੋਏ ਸ਼ਹਿਰ ਦਾ ਨਾਮ ਆਪ ਜੀ ਦੇ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਦੇ ਨਾਮ ਪੁਰ ਰਾਮਦਾਸਪੁਰ ਹੀ ਰੱਖਿਆ ਸੀ, ਉਸ ਮਰਿਆਦਾ ਅਨੁਸਾਰ ਹੀ ਸ਼ਹਿਰ ਦਾ ਨਾਮ ਸ੍ਰੀ ਹਰਗੋਬਿੰਦਪੁਰਾ ਸ਼ੋਭਨੀਕ ਹੋਵੇਗਾ। ਬਾਬਾ ਜੀ ਪਾਸੋਂ ਸ਼ਹਿਰ ਦਾ ਨਾਮ ਸੁਣ ਕੇ ਗੁਰੂ ਜੀ ਨੇ ਪ੍ਰਵਾਨ ਕਰ ਲਿਆ ਤੇ ਸੰਗਤ ਨੇ ਬਾਬਾ ਜੀ ਨੂੰ ਧੰਨ ਧੰਨ ਆਖ ਕੇ ਜੈ ਜੈਕਾਰ ਕੀਤੀ। ਇੱਕ ਕਸ਼ਮੀਰੀ ਜਿਸ ਦਾ ਨਾਮ ਖਵਾਜਾ ਸੀ, ਗੁਰੂ ਜੀ ਦੇ ਘੋੜਿਆਂ ਦੀ ਸੇਵਾ ਬੜੇ ਪ੍ਰੇਮ ਨਾਲ ਕਰਦਾ ਹੁੰਦਾ ਸੀ। ਜਦ ਗੁਰੂ ਜੀ ਘੋੜ ਸਵਾਰ ਹੋ ਕੇ ਕਿਤੇ ਜਾਂਦੇ ਤਾਂ ਖਵਾਜਾ ਘੋੜੇ ਦੇ ਅੱਗੇ ਅੱਗੇ ਜਾਂਦਾ ਸੀ। ਜਦ ਇਸ ਤਰ੍ਹਾਂ ਹੀ ਕੁਝ ਸਮਾਂ ਬੀਤ ਗਿਆ ਤਾਂ ਇੱਕ ਦਿਨ ਗੁਰੂ ਜੀ ਨੇ ਪੁੱਛਿਆ, ਖਵਾਜਾ, ਤੇਰੀ ਕੀ ਇੱਛਾ ਹੈ, ਸਾਨੂੰ ਦੱਸ। ਖਵਾਜੇ ਨੇ ਕਿਹਾ, ਮਹਾਰਾਜ, ਮੈਨੂੰ ਕੇਵਲ ਆਪ ਜੀ ਦੇ ਦਰਸ਼ਨ ਦੀ ਇੱਛਾ ਹੈ, ਹੋਰ ਕੋਈ ਨਹੀਂ ਹੈ। ਉਸ ਦਾ ਇਹ ਉੱਤਰ ਸੁਣ ਕੇ ਗੁਰੂ ਜੀ ਨੇ ਬਹੁਤ ਪ੍ਰਸੰਨ ਹੋ ਕੇ ਕਿਹਾ, ਖਵਾਜਾ, ਤੂੰ ਨਿਹਾਲ ਹੋ ਗਿਆ ਹੈ, ਤੇਰੀ ਇਸ ਨਿਸ਼ਕਾਮ ਸੇਵਾ ਅਤੇ ਅਸੀਂ ਬਹੁਤ ਪ੍ਰਸੰਨ ਹਾਂ। ਇੱਕ ਦਿਨ ਇੱਕ ਫਕੀਰ ਜਿਸ ਦਾ ਨਾਮ ਜਾਨੀ ਸੀ, ਗੁਰੂ ਜੀ ਪਾਸ ਆਇਆ। ਇਹ ਆਪਣੇ ਕਲਿਆਣ ਵਾਸਤੇ ਬਹੁਤ ਤਪ ਕਰਦਾ ਅਤੇ ਰੋਜ਼ੇ ਰੱਖਦਾ, ਨਮਾਜ਼ਾਂ ਪੜ੍ਹਦਾ ਤੇ ਕਿਸੇ ਪੂਰਨ ਸੰਤ ਦੀ ਭਾਲ ਵਿੱਚ ਜਿਹੜਾ ਇਸ ਨੂੰ ਖੁਦਾ ਦਾ ਰਸਤਾ ਵਿਖਾ ਦੇਵੇ, ਬਹੁਤ ਫਿਰਦਾ ਰਿਹਾ, ਪਰ ਆਸ ਇਸ ਦੀ ਕਿਤੋਂ ਵੀ ਪੂਰੀ ਨਾ ਹੋਈ। ਇਹ ਮਨ ਵਿੱਚ ਬਹੁਤ ਦੁਖੀ ਹੋ ਗਿਆ। ਅੰਤ ਜਦ ਇਸ ਨੂੰ ਗੁਰੂ ਜੀ ਸਾਹਿਬ ਦਾ ਪਤਾ ਲੱਗਾ ਤਾਂ ਇਹ ਆਪਣੇ ਮਨੋਰਥ ਦੀ ਸਿੱਧੀ ਵਾਸਤੇ ਗੁਰੂ ਜੀ ਪਾਸ ਆਇਆ। ਇਸਨੇ ਆਪਣੀ ਸਾਰੀ ਵਿਥਿਆ ਖਵਾਜੇ ਨੂੰ ਸੁਣਾਈ ਤੇ ਬੇਨਤੀ ਕੀਤੀ ਕਿ ਗੁਰੂ ਜੀ ਕਿਸ ਤਰ੍ਹਾਂ ਪ੍ਰਸੰਨ ਹੋ ਕੇ ਮੇਰੇ ਤੇ ਬਖਸ਼ਿਸ਼ ਕਰਨਗੇ, ਮੈਨੂੰ ਉਹ ਰਸਤਾ ਦੱਸ। ਖਵਾਜੇ ਨੇ ਕਿਹਾ, ਗੁਰੂ ਜੀ ਅੰਤਰਯਾਮੀ ਹਨ, ਉਹ ਆਪਣੇ ਦਾਸਾਂ ਦਾ ਪ੍ਰੇਮ ਵੇਖਦੇ ਹਨ ਅਤੇ ਫਿਰ ਬਿਨਾਂ ਕਿਸੇ ਦੇਰੀ ਦੇ ਉਹਨਾਂ ਦਾ ਉਧਾਰ ਕਰ ਦਿੰਦੇ ਹਨ। ਤੂੰ ਇੱਥੇ ਗੁਰਦੁਆਰੇ ਅੱਗੇ ਬੈਠ ਕੇ ਚੁੱਪ ਕਰਕੇ ਮਨ ਵਿੱਚ ਉਹਨਾਂ ਦੀ ਆਰਾਧਨਾ ਕਰਦਾ ਰਹੋ। ਜਦ ਉਹ ਤੇਰੇ ਮਨ ਦੀ ਦਸ਼ਾ ਨੂੰ ਜਾਣ ਲੈਣਗੇ ਤਾਂ ਤੈਨੂੰ ਸੱਦ ਕੇ ਸੋਨੇ ਵਾਂਗੂ ਸ਼ੁੱਧ ਕਰਕੇ ਤੈਨੂੰ ਨਿਹਾਲ ਕਰ ਦੇਣਗੇ। ਖਵਾਜੇ ਦੀ ਇਹ ਗੱਲ ਸੁਣ ਕੇ ਜਾਨੀ ਇਸ ਤਰ੍ਹਾਂ ਕਰਨ ਲੱਗਾ। ਧੁੱਪ ਛਾਂ ਮੀਂਹ ਵਿੱਚ ਚੁੱਪਚਾਪ ਗੁਰੂ ਜੀ ਦੇ ਦਰਵਾਜ਼ੇ ਅੱਗੇ ਬੈਠਾ ਰਾਤ ਦਿਨ ਗੁਰੂ ਗੁਰੂ ਜਪਣ ਲੱਗਾ।
ਜਦ ਇਸ ਤਰ੍ਹਾਂ ਕੁਝ ਦਿਨ ਬੀਤ ਗਏ ਤਾਂ ਇੱਕ ਦਿਨ ਗੁਰੂ ਜੀ ਨੇ ਆਪਣੇ ਸੇਵਕ ਨੂੰ ਕਿਹਾ, ਇਹ ਕੌਣ ਹੈ? ਜਾ ਕੇ ਇਸ ਨੂੰ ਪੁੱਛੋ। ਸਿੱਖ ਨੇ ਜਦ ਸੈਯਦ ਨੂੰ ਪੁੱਛਿਆ ਤਾਂ ਉਸਨੇ ਕਿਹਾ, ਮੈਂ ਅੱਲ੍ਹਾ ਦਾ ਨੂਰ ਵੇਖਣ ਦਾ ਇੱਛਾਵਾਨ ਹਾਂ, ਕਿਰਪਾ ਕਰਕੇ ਮੈਨੂੰ ਗਿਆਨ ਬਖਸ਼ੋ। ਉਸ ਦਾ ਇਹ ਉੱਤਰ ਸੁਣ ਕੇ ਗੁਰੂ ਜੀ ਨੇ ਕਿਹਾ, ਇਸ ਦੇ ਅੱਗੇ ਇੱਕ ਉੱਚੀ ਕੰਧ ਉਸਾਰ ਦਿਓ, ਜਿਸ ਕਰਕੇ ਇਹ ਸਾਨੂੰ ਨਾ ਵੇਖ ਸਕੇ। ਜਦ ਸਿੱਖਾਂ ਨੇ ਉਸ ਅੱਗੇ ਕੰਧ ਉਸਾਰ ਦਿੱਤੀ ਤਾਂ ਉਹ ਫਿਰ ਵੀ ਚੁੱਪਚਾਪ ਗੁਰੂ ਗੁਰੂ ਜਪਦਾ ਉੱਥੇ ਹੀ ਬੈਠਾ ਰਿਹਾ। ਇਸ ਨਾਲ ਦਿਨੋਂ ਦਿਨ ਉਸ ਦਾ ਪ੍ਰੇਮ ਵੱਧਦਾ ਗਿਆ ਅਤੇ ਉਹ ਮਸਤਾਨਾ ਜਿਹਾ ਹੋ ਗਿਆ। ਜਦ ਇਸ ਤਰ੍ਹਾਂ ਹੀ ਕੁਝ ਚਿਰ ਹੋਰ ਬੀਤ ਗਿਆ ਤਾਂ ਇੱਕ ਦਿਨ ਸਿੱਖਾਂ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ, ਸੈਯਦ ਜਾਨੀ ਆਪ ਜੀ ਦੇ ਦਰਸ਼ਨ ਦੀ ਤਾਂਘ ਵਿੱਚ ਬੈਠਾ ਬੜਾ ਤਪ ਕਰ ਰਿਹਾ ਹੈ। ਤਦ ਗੁਰੂ ਜੀ ਨੇ ਸੁਭਾਵਿਕ ਹੀ ਕਿਹਾ, ਜੇਕਰ ਉਸ ਦਾ ਨਿਸ਼ਚਾ ਦ੍ਰਿੜ ਹੈ ਤਾਂ ਉਸ ਨੂੰ ਆਖੋ ਕਿ ਦਰਿਆ ਵਿੱਚ ਜਾ ਕੇ ਡੁੱਬ ਜਾਵੇ। ਜਦ ਸਿੱਖ ਨੇ ਜਾਨੀ ਨੂੰ ਜਾ ਕੇ ਗੁਰੂ ਜੀ ਦਾ ਇਹ ਬਚਨ ਦੱਸਿਆ ਤਾਂ ਜਾਨੀ ਬੜਾ ਖੁਸ਼ ਹੋ ਕੇ ਕਹਿਣ ਲੱਗਾ, ਮੇਰੇ ਧੰਨ ਭਾਗ ਹਨ ਜੋ ਗੁਰੂ ਜੀ ਨੇ ਹੁਕਮ ਦਿੱਤਾ ਹੈ, ਅਤੇ ਦੌੜ ਕੇ ਜਾ ਕੇ ਨਦੀ ਵਿੱਚ ਛਾਲ ਮਾਰ ਦਿੱਤੀ। ਗੁਰੂ ਜੀ ਨੇ ਇੱਕ ਸਿੱਖ ਨੂੰ ਉਸਦੇ ਪਿੱਛੇ ਭੇਜ ਦਿੱਤਾ ਸੀ, ਜਿਸ ਨੇ ਉਸ ਨੂੰ ਨਦੀ ਵਿੱਚੋਂ ਬਾਹਰ ਕੱਢ ਕੇ ਉਸ ਨੂੰ ਉਸਦੀ ਬੈਠਣ ਵਾਲੀ ਥਾਂ ਤੇ ਹੀ ਲਿਆ ਬਿਠਾਇਆ ਅਤੇ ਉਹ ਫਿਰ ਪਹਿਲੇ ਵਾਂਗ ਹੀ ਗੁਰੂ ਗੁਰੂ ਜਪਣ ਲੱਗਾ। ਉਸ ਦਾ ਇਹ ਦ੍ਰਿੜ ਨਿਸ਼ਚਾ ਤੇ ਸੱਚਾ ਪ੍ਰੇਮ ਵੇਖ ਕੇ ਗੁਰੂ ਜੀ ਨੇ ਉਸ ਨੂੰ ਕਿਹਾ, ਜੇ ਤੂੰ ਚਾਹੇ ਤਾਂ ਰਿੱਧੀਆਂ ਸਿੱਧੀਆਂ ਲੈ ਲੈ ਜਾਂ ਕੁਝ ਹੋਰ ਮੰਗ ਲੈ। ਪਰ ਜਾਨੀ ਨੇ ਕਿਹਾ, ਮਹਾਰਾਜ, ਮੈਂ ਹੋਰ ਕੁਝ ਨਹੀਂ ਚਾਹੁੰਦਾ, ਕੇਵਲ ਆਪ ਦੇ ਪਿਆਰ ਨੂੰ ਜਾਣਨਾ ਚਾਹੁੰਦਾ ਹਾਂ। ਤਦ ਗੁਰੂ ਜੀ ਨੇ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਉਸ ਨੂੰ ਗਿਆਨ ਦਾ ਪ੍ਰਕਾਸ਼ ਕਰ ਦਿੱਤਾ, ਜਿਸ ਨਾਲ ਉਹ ਪਰਮਾਨੰਦ ਵਿੱਚ ਸਮਾ ਗਿਆ। ਉਸ ਦੀ ਅੰਤਰ ਆਤਮੇ ਸਮਾਧੀ ਲੱਗ ਗਈ, ਸੰਕਲਪ ਵਿਕਲਪ ਸਾਰੇ ਮਿਟ ਗਏ। ਤਦ ਗੁਰੂ ਜੀ ਨੇ ਖਵਾਜੇ ਨੂੰ ਆਪਣੇ ਪਾਸ ਬੁਲਾ ਕੇ ਆਖਿਆ ਕਿ ਤੁਹਾਡੀ ਦੋਹਾਂ ਦੀ ਘਾਲ ਪੂਰੀ ਹੋ ਗਈ ਹੈ, ਇਕਾਂਤਵਾਸ ਕਰਕੇ ਪ੍ਰਭੂ ਦਾ ਸਿਮਰਨ ਕਰੋ। ਗੁਰੂ ਜੀ ਦਾ ਹੁਕਮ ਮੰਨ ਕੇ ਦੋਹਾਂ ਨੇ ਜਦ ਤੁਰਨ ਦੀ ਤਿਆਰੀ ਕੀਤੀ ਤਾਂ ਇਹਨਾਂ ਦੇ ਮਨ ਵਿੱਚ ਫੁਰਨਾ ਫੁਰਿਆ ਕਿ ਕੋਈ ਐਸਾ ਪੁਰਸ਼ ਮਿਲ ਜਾਵੇ ਤਾਂ ਚੰਗਾ ਹੈ, ਜਿਸ ਨੂੰ ਅਸੀਂ ਆਪਣੇ ਥਾਂ ਗੁਰੂ ਜੀ ਦੀ ਸੇਵਾ ਵਿੱਚ ਛੱਡ ਜਾਈਏ। ਤਾਂ ਝੱਟ ਹੀ ਇੱਕ ਨੰਦ ਲਾਲ ਇਹਨਾਂ ਪਾਸ ਆ ਗਿਆ। ਇਹਨਾਂ ਦੋਹਾਂ ਨੇ ਨੰਦ ਲਾਲ ਨੂੰ ਆਪਣਾ ਚੇਲਾ ਬਣਾ ਕੇ ਕਿਹਾ ਕਿ ਤੂੰ ਸਾਡੀ ਥਾਂ ਗੁਰੂ ਜੀ ਦੀ ਸੇਵਾ ਕਰਿਆ ਕਰ। ਉਪਰੰਤ ਨੰਦ ਲਾਲ ਬੜੇ ਪ੍ਰੇਮ ਨਾਲ ਗੁਰੂ ਜੀ ਦੀ ਸੇਵਾ ਕਰਨ ਲੱਗਾ। ਇਸ ਦੀ ਸੋਹਣੀ ਸੇਵਾ ਉੱਤੇ ਪ੍ਰਸੰਨ ਹੋ ਕੇ ਗੁਰੂ ਜੀ ਨੇ ਇਸ ਦਾ ਨਾਂ ਸੋਹਣਾ ਰੱਖ ਦਿੱਤਾ।
ਜੋ ਸਾਰੇ ਸਿੱਖਾਂ ਵਿੱਚ ਪ੍ਰਸਿੱਧ ਹੋ ਗਿਆ। ਰਾਤ ਦਿਨ ਗੁਰੂ ਜੀ ਦੀ ਨਿਸ਼ਕਾਮ ਸੇਵਾ ਕਰਕੇ ਸੋਹਣੇ ਦੇ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਗਈ। ਇੱਕ ਦਿਨ ਗੁਰੂ ਸਾਹਿਬ ਜੀ ਨੇ ਦੀਵਾਨ ਵਿੱਚ ਬਾਬਾ ਬੁੱਢਾ ਜੀ ਨੂੰ ਕਿਹਾ, ਬਾਬਾ ਜੀ, ਆਪ ਸਤਿਗੁਰੂ ਨਾਨਕ ਜੀ ਦੇ ਕੁਝ ਚਰਿੱਤਰ ਸੰਗਤ ਨੂੰ ਸੁਣਾਓ, ਜਿਸ ਨਾਲ ਸੰਗਤ ਨੂੰ ਸੁੱਖ ਪ੍ਰਾਪਤ ਹੋਵੇ ਅਤੇ ਕਲਪਨਾ ਆਦਿ ਦਾ ਦੁੱਖ ਦੂਰ ਹੋਵੇ। ਬਾਬਾ ਜੀ ਨੇ ਆਪ ਜੀ ਦਾ ਹੁਕਮ ਮੰਨ ਕੇ ਮਨ ਨੂੰ ਸੁੱਖ ਦੇਣ ਵਾਸਤੇ ਗੁਰੂ ਨਾਨਕ ਜੀ ਦੇ ਬਹੁਤ ਸਾਰੇ ਪ੍ਰਸੰਗ ਸੁਣਾਏ, ਜਿਨ੍ਹਾਂ ਨੂੰ ਸੁਣ ਕੇ ਗੁਰੂ ਸਾਹਿਬ ਬੜੇ ਪ੍ਰਸੰਨ ਹੋਏ ਅਤੇ ਸੰਗਤ ਨੇ ਆਪਣੇ ਧੰਨ ਭਾਗ ਸਮਝ ਕੇ ਸਰਵਣ ਕੀਤੇ। ਇਸ ਤਰ੍ਹਾਂ ਹੀ ਕੁਝ ਦਿਨ ਆਨੰਦ ਮੰਗਲਾਚਾਰ ਹੁੰਦਾ ਰਿਹਾ ਅਤੇ ਫਿਰ ਬੁੱਢਾ ਜੀ ਨੇ ਆਪਣੇ ਘਰ ਜਾਣ ਵਾਸਤੇ ਗੁਰੂ ਜੀ ਤੋਂ ਆਗਿਆ ਮੰਗੀ। ਗੁਰੂ ਜੀ ਨੇ ਬੜੀ ਪ੍ਰਸੰਨਤਾ ਨਾਲ ਬਾਬਾ ਜੀ ਨੂੰ ਆਗਿਆ ਦਿੱਤੀ ਅਤੇ ਕਿਹਾ ਕਿ ਜੇਕਰ ਤੁਹਾਡੀ ਕੋਈ ਹੋਰ ਇੱਛਾ ਹੋਵੇ ਤਾਂ ਹੁਕਮ ਕਰੋ। ਬਾਬਾ ਜੀ ਨੇ ਕਿਹਾ, ਮਹਾਰਾਜ, ਇਸ ਸਮੇਂ ਇਹ ਇੱਛਾ ਹੈ ਕਿ ਆਪਣੇ ਅੰਤ ਸਮੇਂ ਆਪ ਜੀ ਦੇ ਦਰਸ਼ਨ ਪ੍ਰਾਪਤ ਹੋ ਜਾਣ। ਗੁਰੂ ਜੀ ਨੇ ਕਿਹਾ, ਤੁਹਾਡੀ ਇਹ ਇੱਛਾ ਪੂਰੀ ਹੋ ਜਾਵੇਗੀ। ਉਪਰੰਤ ਭਾਈ ਜੋਧ, ਅਜੀਤਾ ਅਤੇ ਜੀਵਾ ਸਹਿਤ ਬਾਬਾ ਜੀ ਨੂੰ ਨਮਸਕਾਰ ਕਰਕੇ ਤੁਰ ਪਏ ਤੇ ਕੁਝ ਦਿਨਾਂ ਵਿੱਚ ਆਪਣੇ ਨਗਰ ਪਹੁੰਚ ਗਏ। ਬਾਬਾ ਜੀ ਨੂੰ ਤੋਰਨ ਵਾਸਤੇ ਗੁਰੂ ਜੀ ਅਤੇ ਬਹੁਤ ਸਾਰੇ ਸਿੱਖ ਦੂਰ ਤੱਕ ਬਾਬਾ ਜੀ ਨਾਲ ਗਏ।